ਗੁਰੂ ਅਮਰਦਾਸ ਜੀ ਨੇ 22 ਗੁਰਸਿੱਖ ਸਿੱਖੀ ਪ੍ਰਚਾਰ ਵਿੱਚ ਲਾਏ ਸੀ, ਜਿਨ੍ਹਾਂ ਵਿੱਚੋਂ ਇੱਕ ਇਹ ਵੀ ਜਿਹਨੂੰ ਕਹਿੰਦੇ ਮੰਜੀ ਦਿੱਤੀ। ਪੰਜਾਬ ਸਿੱਖ ਸੰਗਤਾਂ ਨੇ ਉਹ ਮੰਜੀਆਂ ਅਜੇ ਵੀ ਸੰਭਾਲ ਕੇ ਰੱਖੀਆਂ ਹੋਈਆਂ। 2.5 ਫੁੱਟ ਚੌੜੀ ਹੈ, 1.5 ਫੁੱਟ ਉੱਚੀ ਹੈ, 5 ਫੁੱਟ ਲੰਮੀ ਹੈ। ਮੈਂ ਕਈ ਦੇਖੀਆਂ ਜਿਨ੍ਹਾਂ ਮੰਜੀਆਂ ਤੇ ਬਹਿ ਕੇ ਗੁਰੂ ਕੇ ਸਿੱਖ ਕਥਾ ਕਰਦੇ ਹੁੰਦੇ ਸੀ, ਬਾਕੀ ਸੰਗਤ ਭੁੰਜੇ ਹੁੰਦੀ ਸੀ। ਅੱਜ ਕੱਲ੍ਹ ਸਟੇਜ ਲਾ ਲੈਂਦੇ। ਔਰ ਗੁਰੂ ਅਮਰਦਾਸ ਜੀ ਨੇ 72 ਬੀਬੀਆਂ ਮਾਈਆਂ ਸਿੱਖੀ ਪ੍ਰਚਾਰ ਵਿੱਚ ਲਾਈਆਂ। ਉਹਨਾਂ ਨੂੰ ਗੁਰੂ ਜੀ ਨੇ ਪੀੜ੍ਹੇ ਦਿੱਤੇ। ਉਹ ਪੀੜ੍ਹੇ ਜਿਵੇਂ ਕਹਿ ਲਓ 2.5 ਬਾਈ 2.5, ਸੌਖਾ ਸਮਝਣਾ, 1.5 ਫੁੱਟ ਉੱਚੇ, ਵਾਣ ਉਹ ਸਨੁਕੜੇ ਦੇ ਉਣੇ ਹੋਏ, ਬਰੀਕ ਪੁਰਾਣੀ ਸਣ ਹੁੰਦੀ, ਸਨੁਕੜਾ ਹੈ। ਉਹ ਫਿਰ ਉਹਨਾਂ ਤੇ ਬੈਠ ਕੇ ਕਥਾ ਕਰਦੀਆਂ ਹੁੰਦੀਆਂ। ਇੱਕ ਉਹਨਾਂ ਵਿੱਚੋਂ ਮਾਈ ਕਥਾ ਕਰਦੀ ਕਰਦੀ ਅੱਜ ਕਿਤੇ ਕੱਲ੍ਹ ਕਿਤੇ ਆਸਾਮ ਦੇ ਇਲਾਕੇ ਵਿੱਚ ਆ ਗਈ, ਇੱਥੇ ਠਹਿਰ ਗਈ। ਸੰਗਤਾਂ ਨੇ ਕਿਹਾ, ਮਾਤਾ ਜੀ ਇੱਥੇ ਰੁਕੋ, ਕਥਾ ਕਰੋ। ਇਸ ਤੋਂ ਸਿੱਧ ਹੁੰਦਾ ਹੈ ਕਿ ਸਿੱਖੀ ਪ੍ਰਚਾਰ ਮਾਈਆਂ ਬੀਬੀਆਂ ਕਰ ਸਕਦੀਆਂ ਨੇ, ਗੁਰੂ ਜੀ ਨੇ ਲਾਇਆ ਹੋਇਆ ਹੈ। ਅੰਮ੍ਰਿਤ ਛਕ ਕੇ ਕਥਾ ਕਰ ਸਕਦੀਆਂ ਨੇ, ਇਹ ਵੀ ਕੀਰਤਨ ਕਰ ਸਕਦੀਆਂ, ਇਹਨਾਂ ਤੇ ਪਾਬੰਦੀ ਨਹੀਂ ਹੈ। 72 ਲਾਈਆਂ।